ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰੀ ਫਿਰ ਹਾਜ਼ਰ ਹਾਂ ਬਹੁਤ ਹੀ ਖਾਸ ਅਤੇ ਮਹੱਤਵਪੂਰਨ ਟੌਪਿਕ ਕੈਨੇਡਾ 480। ਇਹ 480 ਦਾ ਬਹੁਤ ਸਾਰਾ ਰੌਲਾ ਹੈ ਅੱਜਕੱਲ। ਬਹੁਤ ਸਾਰੇ ਸਟੂਡੈਂਟ 480 ਦਾ ਮਤਲਬ ਸਮਝ ਗਏ, ਬਹੁਤ ਸਾਰੇ ਸਟੂਡੈਂਟਸ ਨੂੰ 480 ਦਾ ਮਤਲਬ ਸਮਝਾਉਣ ਦੀ ਲੋੜ ਹੈ। ਤੇ ਸਾਡੇ ਨਾਲ ਜਸਮੀਤ ਭਾਟੀਆ ਜੀ ਨੇ, ਜਿਹੜੇ ਕਿ ਅੱਜ ਫੇਰ ਸਟੂਡੈਂਟਸ ਨੂੰ ਦੱਸਣਗੇ ਕਿ 480 ਦੇ ਫਾਇਦੇ ਕੀ ਹੈ। ਉਹ ਸਟੂਡੈਂਟ ਜਿਨ੍ਹਾਂ ਕੋਲੇ ਬਜਟ ਬਹੁਤ ਘੱਟ ਹੈ, ਕਿਵੇਂ 480 ਨਾਲ ਉਹ ਕੈਨੇਡਾ ਜਾ ਸਕਦੇ ਨੇ ਤੇ ਕਿਵੇਂ ਉਸ ਤੋਂ ਬਾਅਦ ਉਹ ਕਿਸੇ ਸਰਕਾਰੀ ਕਾਲਜ ਦੇ ਵਿੱਚ ਆਪਣੇ ਆਪ ਨੂੰ ਐਡਵਾਂਸ Study 'ਚ ਸਰਕਾਰੀ ਕਾਲਜ 'ਚ ਸ਼ਿਫਟ ਕਰ ਸਕਦੇ ਨੇ ਔਰ ਉਹਨਾਂ ਨੂੰ Post Study Work Permit ਵੀ ਮਿਲੇਗਾ। ਜਸਮੀਤ ਜੀ, ਨੰਬਰ ਸਕਰੀਨ ਤੇ ਹੈ, ਜਸਮੀਤ ਜੀ ਦੇ ਨਾਲ ਤੁਸੀਂ ਫੋਨ ਤੇ ਗੱਲ ਵੀ ਕਰ ਸਕਦੇ ਹੋ, ਸਾਡੇ ਨਾਲ ਮੌਜੂਦ ਨੇ। ਜਸਮੀਤ ਜੀ, ਸਤਿ ਸ਼੍ਰੀ ਅਕਾਲ, ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ।
ਜਸਮੀਤ ਜੀ, 480 ਨੂੰ ਮੈਂ ਇੱਕ ਵਾਰੀ ਚਾਹੂੰਗਾ ਫੇਰ ਐਕਸਪਲੇਨ ਕਰੋ, ਕਿਉਂਕਿ ਹਜੇ ਤੱਕ ਅਸੀਂ 480 ਦੇ ਸਾਰੇ ਸ਼ੋਅ ਹਿੰਦੀ 'ਚ ਕੀਤੇ ਨੇ ਤੇ ਹੁਣ ਪੰਜਾਬ, ਹਰਿਆਣਾ, ਹਿਮਾਚਲ, ਜੰਮੂ ਕਸ਼ਮੀਰ, ਕਿਉਂਕਿ ਉੱਥੇ ਪੰਜਾਬੀ ਵੀ ਸਾਰੇ ਸਮਝਦੇ ਨੇ, ਸੋ ਪੰਜਾਬੀ ਵਾਲਿਆਂ ਨੂੰ ਵੀ ਸਾਰਿਆਂ ਨੂੰ ਜੇ 480 ਸਮਝ ਆਵੇ ਤਾਂ।
ਸੋ ਦੇਖੋ, ਇੱਕ ਸਾਲ ਦੀ ਕੈਨੇਡਾ ਦੇ ਕਾਲਜ ਦੀ ਫੀਸ, Private ਕਾਲਜ ਦੀ ਫੀਸ 4,80,000 ਹੈ, ਜਿਹੜੇ ਤੁਸੀਂ ਦੇ ਕੇ ਕੈਨੇਡਾ ਜਾ ਸਕਦੇ ਹੋ। ਐਂਡ ਸੈਕਿੰਡ ਈਅਰ 'ਚ ਤੁਹਾਨੂੰ ਐਡਮਿਸ਼ਨ ਫਸਟ ਈਅਰ 'ਚ, ਮਤਲਬ ਫਸਟ ਈਅਰ ਦੇ ਡਿਪਲੋਮਾ 'ਚ ਸੈਕਿੰਡ ਈਅਰ 'ਚ ਤੁਸੀਂ ਐਡਮਿਸ਼ਨ ਲੈ ਸਕਦੇ ਹੋ ਇਨ ਅ Public ਕਾਲਜ, ਯਾਨੀ ਸਰਕਾਰੀ ਕਾਲਜ ਦੀ ਐਡਮਿਸ਼ਨ ਸੈਕਿੰਡ ਈਅਰ 'ਚ ਗਾਰੰਟੀ ਹੈ। ਸਪੋਜ਼ ਤੁਸੀਂ ਜਨਵਰੀ 'ਚ ਜਾਂਦੇ ਹੋ ਤਾਂ ਤੁਸੀਂ ਸਤੰਬਰ 'ਚ ਆਪਣਾ ਡਿਪਲੋਮਾ ਸਰਕਾਰੀ ਕਾਲਜ 'ਚ ਸ਼ੁਰੂ ਕਰ ਸਕਦੇ ਹੋ। ਸੋ ਔਰ ਜੇ ਤੁਹਾਨੂੰ ਉੱਥੇ Work ਮਿਲ ਜਾਂਦਾ, ਜੇ ਤੁਹਾਨੂੰ Job ਮਿਲ ਜਾਂਦੀ ਹੈ ਪੱਕੀ, ਤਾਂ ਤੁਸੀਂ ਆਪਣਾ Work ਵੀ ਕਰ ਸਕਦੇ ਹੋ। ਸੋ ਸਟੂਡੈਂਟ 4,80,000 ਇਹਦੀ ਫੀਸ ਹੈਗੀ ਹੈ, ਜਿਹੜੀ ਕਿ ਸਾਲ ਦੀ ਹੈ। ਔਰ ਜੇ ਤੁਸੀਂ ਕੀ ਕਹਿੰਦੇ ਵੀਜ਼ਾ ਅਪਲਾਈ ਕਰਦੇ ਹੋ ਤਾਂ GIC ਮਿਲਾ ਕੇ ਆਪਣਾ ਜਿਹੜਾ ਖਰਚਾ ਹੈ ਉਹ 11 ਤੋਂ 12 ਲੱਖ ਰੁਪਏ ਚ ਆ ਜਾਂਦਾ ਹੈ। ਵੇਅਰ ਐਜ਼ ਕਾਫੀ ਸਾਰੇ ਸਟੂਡੈਂਟਸ ਦੀ ਕੁਏਰੀ ਸੀ ਸ਼ੁਰੂ ਤੋਂ ਹੀ ਮੈਨੂੰ ਕਿ ਅਸੀਂ ਲੋ ਕਾਸਟ ਕਾਲਜ 'ਚ ਜਾਣਾ ਚਾਹੁੰਦੇ ਹਾਂ। ਸੋ ਉਸੇ ਕਰਕੇ ਅਸੀਂ ਇੱਕ ਉਪਰਾਲਾ ਕੀਤਾ ਕਿ 4,80,000 ਰੁਪਏ 'ਚ ਸਟੂਡੈਂਟ ਹੁਣ ਕੈਨੇਡਾ ਪੜ੍ਹਨ ਜਾ ਸਕਦਾ, ਜਿਹਦੇ 'ਚ ਇੱਕ ਸਾਲ ਦੀ ਫੀਸ ਇਨਕਲੂਡਡ ਹੈ।
ਬਿਲਕੁਲ ਠੀਕ ਹੈ। ਸੋ ਇਹ ਗੱਲ ਮੈਂ ਚਾਹੂੰਗਾ ਇੱਕ ਵਾਰੀ ਤਕਨੀਕੀ ਤੌਰ ਤੇ ਅਗਰ ਅਸੀਂ ਫੇਰ ਹੋਰ ਜ਼ਿਆਦਾ ਸਮਝਾ ਦਈਏ। ਆਮ ਤੌਰ ਤੇ ਸਟੂਡੈਂਟ ਇਸ ਗੱਲ ਨੂੰ ਲੈ ਕੇ ਕਨਫਿਊਜ਼ ਹੈ ਕਿ ਮੈਂ ਸਰਕਾਰੀ ਕਾਲਜ ਦੇ ਵਿੱਚ ਕੀ ਗਰੰਟਡ ਸ਼ਿਫਟ ਹੋ ਸਕਾਂਗਾ, ਕਿੰਨੇ ਕੁ ਨੰਬਰ ਉਹਨੂੰ ਫਸਟ ਈਅਰ 'ਚ ਚਾਹੀਦੇ ਨੇ, ਕਲੀਅਰ ਹੋਣਾ ਤਾਂ ਲਾਜ਼ਮੀ ਹੈ, ਤੇ ਕਿੰਨੇ Time ਬਾਅਦ ਉਹਨੂੰ ਸਰਕਾਰੀ ਕਾਲਜ 'ਚ ਐਡਮਿਸ਼ਨ ਮਿਲੂਗੀ ਔਰ ਕਿੰਨੇ ਕੁ ਸਰਕਾਰੀ ਕਾਲਜਾਂ ਦੇ ਵਿੱਚ ਉਹਦੇ ਲਈ ਆਪਸ਼ਨ ਹੈ।
ਸੋ ਦੇਖੋ, ਪਹਿਲੀ ਗੱਲ ਤਾਂ 50% ਮਾਰਕਸ ਚਾਹੀਦੇ ਹੋਣਗੇ, ਪਾਸ ਹੋਣਾ ਪਏਗਾ ਫਰਸਟ ਈਅਰ ਦੇ ਅੰਦਰ। ਐਂਡ ਜਿਹੜੀਆਂ ਕਲਾਸਿਸ ਹੈ ਉਹ ਵੀ ਇੱਕ ਜਾਂ ਦੋ ਦਿਨ ਹੀ ਲੱਗਣਗੀਆਂ ਵੀਕਲੀ। ਦੋ ਕੈਂਪਸ ਹੈਗੇ ਆ, one is Brampton and other one is Surrey. ਸੋ ਦੋ ਕੈਂਪਸ ਹੈ, ਇੱਕ ਬ੍ਰਿਟਿਸ਼ ਕੋਲੰਬੀਆ ਤੇ ਇੱਕ ਓਨਟਾਰੀਓ ਵਿੱਚ। ਸੋ ਇੱਥੇ ਸਟੂਡੈਂਟ ਪੜ੍ਹਨ ਜਾ ਸਕਦਾ ਹੈ। ਐਂਡ ਸੈਕਿੰਡ ਈਅਰ 'ਚ ਜਿਹੜੀ ਐਡਮਿਸ਼ਨ ਹੈ, ਉਹ ਦੋ ਜਾਂ ਤਿੰਨ ਸਰਕਾਰੀ Colleges ਦੇ ਅੰਦਰ ਗਰੰਟਿਡ ਰਹੇਗੀ। ਜਿਵੇਂ ਕਿ ਮੈਂ ਪਹਿਲਾਂ ਵੀ ਕਿਹਾ ਕਿ ਜੇ ਤੁਸੀਂ ਜਨਵਰੀ 'ਚ ਸ਼ੁਰੂ ਕਰਦੇ ਹੋ ਤਾਂ ਤੁਹਾਨੂੰ ਸਤੰਬਰ ਇਨਟੇਕ 'ਚ ਸਰਕਾਰੀ ਕਾਲਜ ਮਿਲ ਸਕਦਾ ਹੈ। ਭਾਵੇਂ ਤੁਸੀਂ ਬ੍ਰੇਕ ਲੈ ਕੇ ਜਨਵਰੀ 25 ਦਾ ਵੀ ਇਨਟੇਕ ਸਟਾਰਟ ਕਰ ਸਕਦੇ ਹੋ। ਤੁਹਾਡੇ ਤੇ ਡਿਪੈਂਡ ਕਰਦਾ ਕਿ ਜੇ ਤੁਸੀਂ ਬ੍ਰੇਕ ਲੈਣੀ ਹੈ 4 ਮਹੀਨੇ ਦੀ, ਤਾਂ ਤੁਸੀਂ ਜਨਵਰੀ 25 ਦਾ ਵੀ ਇਨਟੇਕ ਸਟਾਰਟ ਕਰ ਸਕਦੇ ਹੋ।
ਬਿਲਕੁਲ ਠੀਕ ਹੈ ਜੀ। ਸੋ ਸਕਰੀਨ ਤੇ ਨੰਬਰ ਹੈ, ਇਸ ਨੰਬਰ ਤੇ ਤੁਸੀਂ ਗੱਲ ਕਰ ਸਕਦੇ ਹੋ, ਪਰ ਮੈਂ ਐਲੀਜੀਬਿਲਿਟੀ ਜ਼ਰੂਰ ਲੈ ਲਵਾਂ। ਐਲੀਜੀਬਿਲਿਟੀ ਕਿੰਨੀ ਹੈ 480 ਲਈ?
ਸੋ ਓਵਰਆਲ 6 ਬੈਂਡ, ਓਵਰਆਲ 6 ਬੈਂਡ ਚਾਹੀਦੇ ਆ, ਚਾਹੇ 1 ਚੋਂ 5 ਹੈ, 2 ਚੋਂ 5 ਹੈ, 2 ਚੋਂ 5.5 ਹੈ, 3 ਚੋਂ 5.5 ਹੈ, ਕੋਈ ਵੀ ਹੈਗੇ, ਬਟ ਓਵਰਆਲ 6 ਬੈਂਡ ਚਾਹੀਦੇ ਆ। ਔਰ ਓਵਰਆਲ 6 ਬੈਂਡ ਦੇ ਨਾਲ ਤੁਸੀਂ Canada ਦਾ ਸਟੂਡੈਂਟ ਵੀਜ਼ਾ Private ਕਾਲਜ 'ਚ ਅਪਲਾਈ ਕਰ ਸਕਦੇ। ਤੁਹਾਨੂੰ ਪਤਾ ਹੀ ਹੈ ਕਿ ਸਰਕਾਰੀ ਕਾਲਜ ਸਿਰਫ ਇੱਕ 'ਚ 5.5 ਲੈਂਦੇ ਆ। ਸੋ ਜਿਹੜੇ ਬੱਚੇ 2 'ਚ 5.5 ਵਾਲੇ ਆ ਜਾਂ 1 'ਚ 5 ਵਾਲੇ ਆ, ਉਹਨਾਂ ਵਾਸਤੇ Canada ਦੀ ਆਪਸ਼ਨ ਸਰਕਾਰੀ ਕਾਲਜ ਦੀ ਵੈਸੇ ਹੀ ਨਹੀਂ ਹੈਗੀ। ਸੋ ਉਹਨਾਂ ਵਾਸਤੇ ਇੱਕ ਇਹ ਬਹੁਤ ਹੀ ਅਟਰੈਕਟਿਵ ਚੀਜ਼ ਹੈਗੀ ਹੈ।
ਜਸਮੀਤ ਜੀ, ਆਮ ਤੌਰ ਤੇ Private Colleges ਦੀ ਜ਼ਿਆਦਾ ਦੀ ਰੈਪੂਟੇਸ਼ਨ Canada 'ਚ ਚੰਗੀ ਨਹੀਂ, ਪਰ ਇਹ ਕਾਲਜ ਤੁਹਾਡਾ ਚੰਗਾ ਹੈ।
ਸੋ ਬੇਸਿਕਲੀ ਦੇਖੋ, ਜਿਹੜੀ ਵੀ ਚੀਜ਼ ਅਸੀਂ ਪ੍ਰਮੋਟ ਕਰਾਂਗੇ, ਉਹਦੀ ਗਾਰੰਟੀ ਸਾਡੀ ਹੈ। ਸੋ ਪੂਰੀ ਗਾਰੰਟੀ ਰਹੇਗੀ, ਕੋਈ ਪ੍ਰੋਬਲਮ ਨਹੀਂ ਆਏਗੀ ਤੁਹਾਨੂੰ। ਇੱਕ ਸਰਕਾਰੀ ਕਾਲਜ ਦੇ ਕੈਂਪਸ 'ਚ ਹੀ ਪੜ੍ਹੋਗੇ ਤੁਸੀਂ, ਤਾਂ ਹੀ ਕਰਕੇ ਤੁਹਾਨੂੰ ਅਸੀਂ ਸਰਕਾਰੀ ਕਾਲਜ ਦੀ ਐਡਮਿਸ਼ਨ ਵੀ ਗਾਰੰਟੀ ਦੇ ਰਹੇ ਹਾਂ। ਸੋ ਜਿੱਥੇ ਤੁਸੀਂ ਪੜ੍ਹੋਗੇ, ਉਹ ਇੱਕ ਸਰਕਾਰੀ ਕਾਲਜ ਦਾ ਕੈਂਪਸ ਹੀ ਹੋਏਗਾ।
ਅੱਛਾ, ਐਡਮਿਸ਼ਨ ਤੁਹਾਡੀ Private ਹੋਏਗੀ ਪਰ ਕੈਂਪਸ ਸਰਕਾਰੀ ਹੋਏਗਾ।
ਬਿਲਕੁਲ। ਉੱਥੇ ਹੀ ਪੜ੍ਹੋਗੇ ਤੁਸੀਂ ਔਰ ਇੱਕ ਸਾਲ ਤੁਸੀਂ ਉੱਥੇ ਪੜ੍ਹ ਕੇ ਅਗਲੇ ਸਾਲ ਸਰਕਾਰੀ ਕਾਲਜ 'ਚ ਤੁਹਾਨੂੰ ਐਡਮਿਸ਼ਨ ਮਿਲ ਜਾਏਗੀ।
ਜਿੱਥੇ ਪੜ੍ਹਨਾ ਹੈ।
ਸੋ ਕੋਈ ਵੀ ਚੀਜ਼ ਅਸੀਂ ਜੇ ਸਟਾਰਟ ਕਰਾਂਗੇ, ਤੁਹਾਨੂੰ ਪਤਾ ਹੀ ਹੈ ਕਿ ਅਸੀਂ ਦੇਖ ਕੇ, ਬਿਲਕੁਲ ਟਟੋਲ ਕੇ ਕਰਦੇ ਹਾਂ। ਪੈਸੇ ਬਿਲਕੁਲ ਸੇਫ ਹੈ ਤੁਹਾਡੇ, ਤੁਸੀਂ ਉੱਥੇ ਜਾ ਕੇ ਪੜ੍ਹ ਸਕਦੇ ਹੋ। ਜੇ ਰਿਫਿਊਜ਼ਲ ਆ ਜਾਂਦੀ ਹੈ ਤਾਂ ਰੀਫੰਡ ਹੈ ਪੈਸੇ। ਸੋ ਉਹ 100% ਗਾਰੰਟੀਡ ਲੈਂਡਮਾਰਕ ਇਮੀਗ੍ਰੇਸ਼ਨ ਦੀ ਇਸ ਚੀਜ਼ ਦੀ ਰਹੀ।
ਚਲੋ, ਲੈਂਡਮਾਰਕ ਇਮੀਗ੍ਰੇਸ਼ਨ ਤੁਹਾਨੂੰ ਗਰੰਟੀ ਦੇ ਰਿਹਾ, ਸੋ ਇਸ ਕਰਕੇ ਜਸਮੀਤ ਭਾਟੀਆ ਜੀ ਦੀ ਗੱਲ ਦੇ ਉੱਤੇ ਭਰੋਸਾ ਕੀਤਾ ਜਾ ਸਕਦਾ ਹੈ। 90413 90412, ਜ਼ਰੂਰ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਜਸਮੀਤ ਜੀ ਦੇ ਨਾਲ ਰਾਬਤਾ ਬਣਾ ਸਕਦੇ ਹੋ। Thank you so much.
ਧੰਨਵਾਦ, thank you.
Tell me what you want, what you need. Tell me, tell me, tell me, tell me what you want, what you need. Tell me, tell me, tell me, tell me what you want, what you need. Tell me, tell me, tell me, tell me.